ਹਾਂਜੀ ਗੰਡਾ ਸਾਹਿਬ।
ਹਾਂਜੀ।
ਦੱਸੋ ਕੀ ਰਾਤੀ ਵਾਰਦਾਤ ਕੀ ਹੋਈ ਹੈ?
ਰਾਤੀ ਵਾਰਦਾਤ, ਅਸੀਂ ਤਾਂ ਘਰ ਸੁੱਤੇ ਪਏ ਸੀ, ਪਿੱਛੋਂ ਹਾਂ ਕੰਧ ਨੂੰ ਸੰਨ ਲਾਈ ਹੈ। ਬਚਾ ਰਿਹਾ ਉਹਦਾ ਨੁਕਸਾਨ ਜਿਹੜਾ ਤੋੜ ਭੰਨ ਕੀਤੀ ਉਹਦਾ ਹੀ ਹੋਇਆ ਹੈ, ਉਹਦਾ ਬਚਾ ਰਿਹਾ ਹੈ।
ਪਿੱਛੋਂ ਕੰਧ ਪਾੜਨ ਦੀ ਕੋਸ਼ਿਸ਼ ਕੀਤੀ ਹੈ ਜਾਂ ਉੱਪਰੋਂ ਬਾਦਰਾ ਕੀ ਹੈ?
ਉੱਪਰੋਂ ਬਾਦਰਾ ਵੀ ਪਾੜਨ ਦੀ, ਬਾਦਰਾ ਤੋੜ ਕੇ ਲੈਂਟਰ ਨੂੰ ਹੱਥ ਪਾਉਂਦੇ ਸੀ, ਲੈਂਟਰ ਆ ਗਿਆ ਫਿਰ ਛੱਡ ਕੇ ਚੱਲ ਗਏ। ਇਹ ਇਕੱਲਾ ਮੇਰੇ ਨਹੀਂ ਹੋਇਆ, ਦੋ ਤਿੰਨ ਜਗ੍ਹਾ ਹੋਰ ਵੀ ਹੋਇਆ ਹੈ। ਨਾਲੇ ਮੇਰੇ ਤਾਂ ਇਹ ਪੰਜਵੀਂ, ਚੌਥੀ ਪੰਜਵੀਂ ਵਾਰਦਾਤ ਹੈ ਇਹ। ਤੇ ਇਹਦਾ ਕੋਈ ਹੱਲ ਤਾਂ ਨਿਕਲਦਾ ਹੀ ਨਹੀਂ ਪਿਆ ਹੈਗਾ।
ਪਹਿਲਾਂ ਵੀ ਚੋਰੀ ਹੋਈ ਸੀ ਸਰ?
ਪਹਿਲਾਂ ਵੀ ਚੋਰੀ ਹੋਈ ਹੈ ਜੀ, ਉਹਦਾ ਵੀ ਨਹੀਂ ਕੋਈ ਇਹਨਾਂ ਨੇ ਪਤਾ ਕੀਤਾ। ਪੁਲਿਸ ਨੇ ਕੋਈ ਕਾਰਵਾਈ ਇੰਨੀ ਜ਼ਿਆਦਾ ਵਧੀਆ ਨਹੀਂ ਕੀਤੀ ਹੈਗੀ।
ਹੁਣ ਬਚਾ ਰਿਹਾ ਹੈ?
ਬਚਾ ਰਿਹਾ ਹੁਣ।
ਉੱਦਾਂ ਤਿੰਨ ਚਾਰ ਜਗ੍ਹਾ ਵਾਰਦਾਤ ਕਹਿੰਦੇ ਰਾਤੀ ਹੋਈ ਹੈ।
ਹਾਂਜੀ, ਇੱਕ ਉਹ ਸ਼ਿਵ ਦੇ ਹੋਈ ਹੈ, ਇੱਕ ਭੋਪਾਲ ਦੇ ਕਰਿਆਨੇ ਵਾਲੇ ਦੇ। ਬਚਾ ਰਿਹਾ ਉਹਨਾਂ ਦਾ ਵੀ। ਇੱਕ ਸਿਰਫ ਆਹ ਬੱਕਰੀਆਂ ਵਾਲੇ ਦੇ ਜਿਹੜਾ ਨਹਿਰ ਤੇ ਆ, ਉਹਨਾਂ ਦਾ ਨੁਕਸਾਨ ਹੋਇਆ।
ਪੁਲਿਸ ਪ੍ਰਸ਼ਾਸਨ ਆਇਆ ਸੀ ਤੁਹਾਡੇ?
ਪੁਲਿਸ ਪ੍ਰਸ਼ਾਸਨ ਆਇਆ ਸੀ ਜੀ।
ਕੀ ਮੰਗ ਕਰਦੇ?
ਮੰਗ ਭਾਜੀ, ਮੰਗ ਹੈ, ਇੰਨੀ ਦੇਰ ਹੋ ਗਈ, 2011 ਦੀਆਂ ਚੋਰੀਆਂ ਹੋਈਆਂ ਆ ਤਾਂ ਉਦੋਂ ਦਾ ਨਹੀਂ ਕੁਝ ਪਤਾ ਲੱਗਾ, ਹੁਣ ਕੀ ਪਤਾ ਲੱਗਣਾ ਪੁਲਿਸ ਵਾਲਿਆਂ ਨੂੰ।
ਹਾਂਜੀ, ਸਾਡਾ ਨਾਮ ਸਰਨਾ ਰਾਮ ਜੀ।
ਕਿੱਥੇ ਰਹਿੰਦੇ?
ਇੱਥੇ ਹੀ ਰਹਿੰਦੇ, ਆਪਣਾ ਪਲਾਟ ਇਹੀ ਹੈ ਜੀ, ਆਪਣਾ ਗਰਾਂ 'ਚ ਰਹਿੰਦੇ ਆ ਜੀ।
ਹਾਂ, ਕੀ ਵਾਰਦਾਤ ਹੋਈ ਰਾਤੀ?
ਵਾਰਦਾਤ ਹੋਇਆ ਜੇ ਅਸੀਂ ਜਦੋਂ ਪਏ ਸੀ, ਅਸੀਂ ਰਾਤ ਨੂੰ ਇੱਥੇ ਬਹਿ ਗਏ ਕਮਰੇ 'ਚ ਤੇ ਸੁੱਤੇ ਪਏ ਜੇ ਤੇ ਦੇਖਿਆ, ਟੀਵੀ ਦੇਖ ਕੇ ਸੀ, ਰਾਤ ਨੀਂਦ ਆ ਗਈ। ਤੇ ਰਾਤ ਨੂੰ ਆਏ, ਪਤਾ ਨਹੀਂ 12 ਵਜੇ ਆਏ, ਪਤਾ ਨਹੀਂ 3 ਵਜੇ ਆਏ, ਪਤਾ ਨਹੀਂ ਸਾਨੂੰ ਕੋਈ ਪਤਾ ਨਹੀਂ ਲੱਗਾ। ਸਾਡਾ ਸੰਦੂਕ ਖੋਲ ਕੇ, ਪੇਟੀ ਖੋਲ ਕੇ, ਅੰਦਰੋਂ ਜਿਹੜਾ ਟਰੱਕ ਜਿਹਾ ਖੋਲ ਕੇ ਉਹ ਲੈ ਕੇ ਚਲੇ ਗਏ। ਉੱਥੇ ਜਿੰਦਾ ਜਿੰਦਾ ਤੋੜਿਆ, 18,000 ਰੁਪਏ ਨਗਦ ਸੀਗਾ, ਕੰਨਾਂ ਦੇ ਬਹੂ ਦੇ ਬਾਲੀਆਂ ਸੀਗਾ ਅੱਧੇ ਤੋਲੇ ਦੀਆਂ, ਉਹ ਤੋਂ ਲੈ ਗਏ। ਬਾਕੀ ਸਾਰਾ ਸਮਾਨ ਸਾਰਾ ਖਰਾਬ ਹੋ ਗਿਆ ਸਾਰਾ। ਅਸੀਂ ਚੁੱਕ ਚੁੱਕ ਕੇ ਲੈ ਕੇ ਆਏ ਸਵੇਰੇ ਅਸੀਂ।
ਟਰੰਕ ਨਾਲ ਹੀ ਲੈ ਗਏ ਸੀ ਆਪਣੇ?
ਨਾਲੇ ਲੈ ਗਏ ਸੀ ਉਹਨਾਂ ਦੇ।
ਕਿੱਥੋਂ ਮਿਲਿਆ ਫਿਰ ਟਰੰਕ?
ਉਹ ਨਹਿਰ ਤੇ ਮਿਲਿਆ, ਨਹਿਰ ਦੇ ਨਾਲ ਹੀ ਉੱਥੇ ਟੋਏ 'ਚ।
ਅੱਛਾ।
ਹੋਰ?
ਵਿੱਚ ਕੀ ਹੋਰ ਕੀ ਸੀਗਾ ਵਿੱਚ?
ਬਸ ਉਹ ਪੈਸੇ ਸੀਗੇ, ਰਜਿਸਟਰੀ ਸੀਗੀ, ਕਾਗਜ਼ ਪੱਤਰ ਸੀਗੇ, ਸਾਰਾ ਪ੍ਰੂਫ ਸੀਗਾ ਘਰ ਦਾ, ਉਹ ਸਾਰਾ ਉੱਥੇ ਸਾਨੂੰ ਲੱਭੇ ਆ।
ਉਹ ਤੇ ਕਾਗਜ਼ ਪੱਤਰ ਮਿਲ ਗਏ ਤੇ ਉਹ ਪੈਸੇ ਨਹੀਂ ਮਿਲੇ ਤੇ ਉਹ ਬਾਲੀਆਂ ਲੈ ਕੇ ਬਸ ਸਾਡੀ।
ਕਿੰਨੇ ਬੰਦੇ ਸੀਗੇ? ਕੋਈ ਆਏ ਕੈਮਰੇ 'ਚ?
ਕੋਈ ਕੈਮਰੇ 'ਚ ਸਾਨੂੰ ਉਧਰ ਕੈਮਰੇ, ਇੱਥੇ ਕਿਹੜੇ ਕੈਮਰੇ, ਕੈਮਰੇ ਉਧਰ ਸੀਗੇ। ਕੋਈ ਬੰਦੇ ਦੱਸਦੇ ਆ ਵੀ ਪੰਜ ਛੇ ਬੰਦੇ ਆ। ਹਾਂ।
ਹੋਰ ਵੀ ਦੁਕਾਨਾਂ ਤੇ ਚੋਰੀ ਹੋਈ ਹੈ?
ਚੋਰੀ ਹੋਈ ਆ, ਉਹ ਕਰਦੇ ਸੀ ਬੰਦੇ ਜਾਗ ਗਏ ਤੇ ਉਹਨਾਂ ਰੌਲੀ ਪਾਏ, ਬੰਦੇ ਨੱਠ ਗਏ ਉੱਥੋਂ। ਕਰਦੇ ਸੀ ਚੋਰੀ ਜਿਹੜੇ ਕਰਿਆਨੇ ਵਾਲੀ ਦੁਕਾਨ ਰੋਡ ਦੇ ਉੱਤੇ, ਉਹ ਕਰਦੇ ਸੀ।
ਪਹਿਲਾਂ ਵੀ ਆਪਣੇ ਚੋਰੀ ਹੋਈ ਹੈ?
ਪਹਿਲਾਂ ਸਾਡਾ ਸਿਲੰਡਰ ਲੈ ਗਏ, ਸਾਡਾ ਇੱਕ ਸਮਾਨ ਹੋਰ ਸੀਗਾ, ਹੁਣ ਛੋਟਾ ਮੋਟਾ ਸੀਗਾ ਲੈ ਗਏ। ਢੋਲ ਸੀਗਾ ਬੜਾ ਸਾਰਾ, ਉਹ ਵਧੀਆ ਢੋਲ ਸੀਗਾ, ਲੈ ਗਏ ਉਹ ਵੀ।
ਪੁਲਿਸ ਨੂੰ ਸ਼ਿਕਾਇਤ ਦਿੱਤੀ?
ਸ਼ਿਕਾਇਤ ਸਾਨੂੰ ਸਾਡੇ ਪ੍ਰਧਾਨ ਸੀਗਾ, ਉਹਨੂੰ ਸ਼ਿਕਾਇਤ ਦਿੱਤੀ ਜੀ। ਕਹਿੰਦੇ ਹੁਣ ਲੈ ਗਏ, ਤੁਸੀਂ ਗਾਹਾਂ ਵਾਸਤੇ ਖਿਆਲ ਰੱਖੋ। ਉਹ ਇਦਾਂ ਕਰਕੇ ਹੋਰ ਗਰੀਬ ਬੰਦੇ ਕੀ ਕਰੇ ਵਿਚਾਰੇ। ਹੁਣ ਸਾਡੇ ਜੇ ਰਿਪੋਰਟ ਰਖਾਈਏ ਤਾਂ ਪੈਸੇ ਸਾਡੇ ਕੋਲ ਹੈ ਨਹੀਂ, ਕੀ ਕਰੀਏ ਹੁਣ।
ਪੁਲਿਸ ਵਾਲਾ ਆਏ ਨਹੀਂ ਫਿਰ?
ਫਿਰ ਉਸ ਤੋਂ ਬਾਅਦ ਕੋਈ ਨਹੀਂ ਆਇਆ ਸਾਡੇ ਕੋਲ।
ਮੈਂ ਅੱਜ ਵਾਲੀ ਆਹ ਚੋਰੀ
ਇਹ ਵੀ ਨਹੀਂ ਆਇਆ ਹਲੇ।
ਦੱਸਿਆ ਨਹੀਂ?
ਨਾ।
ਮੇਰਾ ਨਾਮ ਅਮਰੀਕ ਸਿੰਘ ਹੈ। ਮੇਰੀ ਕਰਿਆਨੇ ਦੀ ਦੁਕਾਨ ਆ ਰੁੜਕਾ, ਬੜਾ ਰੁੜਕਾ ਰੋਡ ਤੇ ਉੱਤੇ ਲਾਲ ਗੇਟ ਦੇ ਨਾਲ। ਤੇ ਰਾਤ ਕੋਈ 11:15 ਤੇ ਨਾ ਜਿੱਦਾਂ ਮੈਂ ਸੁੱਤਾ ਪਿਆ ਸੀ ਉੱਪਰ, ਤੇ ਮੈਨੂੰ ਖੜਕਾ ਸੁਣਿਆ ਥੋੜਾ ਜਿਹਾ ਥੱਲੇ, ਤਾਂ ਮੈਂ ਦੇਖਿਆ ਮੇਰੇ ਕੈਮਰੇ ਲੱਗੇ ਆ। ਮੈਂ ਕੈਮਰੇ ਦੇ ਵਿੱਚ ਦੇਖਿਆ ਵੀ ਥੱਲੇ ਬੰਦੇ ਖੜੇ ਆ, ਤੇ ਮੈਂ ਅੱਜ ਫਟਾਫਟ ਉੱਠ ਕੇ ਬਾਹਰ ਆਣ ਕੇ ਉਹਨਾਂ ਨੂੰ ਦਬਕਾ ਮਾਰਿਆ। ਉਹ ਦਬਕਾ ਸੁਣ ਕੇ ਤੇ ਨੱਠ ਪਏ, ਪਰ ਨੱਠ ਕੇ ਫੇਰ ਮੁੜ ਕੇ ਵਾਪਸ ਆਉਣ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਮੈਨੂੰ ਡਰਾਉਣ ਦੀ ਕੋਸ਼ਿਸ਼ ਕੀਤੀ, ਜਿੱਦਾਂ ਵੀ ਥੱਲੇ ਕੋਈ ਚੀਜ਼ ਮਾਰ ਕੇ ਤੇ ਇਹਨੂੰ ਫੱਟੜ ਕਰ ਦਈਏ। ਪਰ ਮੈਂ ਵੀ ਉੱਤੇ, ਮੇਰੇ ਕੋਲ ਵੀ ਇੱਟ ਸੀ, ਮੈਂ ਇੱਟ ਮਾਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਨੱਠ ਗਿਆ ਬਾਅਦ 'ਚ। ਤੇ ਤਿੰਨ ਬੰਦੇ ਸੀਗੇ ਉਹ ਤਾਂ ਇੱਥੇ ਨਾਲ ਉਹਨਾਂ ਦੇ, ਇੱਕ ਦੇ ਬਲੂ ਕਲਰ ਦੀ ਸ਼ਰਟ ਸੀ, ਇੱਕ ਦੇ ਯੈਲੋ ਕਲਰ ਦੀ ਸ਼ਰਟ ਸੀ ਤੇ ਇੱਕ ਦੇ ਕਾਲੀ ਪੈਂਟ ਸੀਗੀ। ਤੇ ਉਹ ਫਿਰ ਤਿੰਨੇ ਨੱਠ ਗਏ, ਨੱਠ ਕੇ ਉਹ ਮੁੜ ਕੇ ਨਹੀਂ ਆਏ।
ਹੋਰ ਵੀ ਆ ਨਾਲ?
ਨਾਲ ਇੱਕ ਸਾਡੇ ਸ਼ਿਵ ਇਲੈਕਟ੍ਰੋਨਿਕ ਆ, ਤੇ ਉਹਦੇ ਵੀ ਸ਼ਟਰ ਨੂੰ ਤੋੜਿਆ ਗਿਆ। ਉਸ ਤੋਂ ਬਾਅਦ ਫਿਰ ਕੰਡਾ ਜਿਵੇਂ ਉਹਨਾਂ ਦੇ ਵੀ ਪਿੱਛੋਂ ਬੈਕ ਸਾਈਡ ਤੋਂ ਕੰਧ ਨੂੰ ਪਾੜਿਆ ਕੀਤਾ। ਤੇ ਮੈਂ ਤੁਹਾਡੇ ਅੱਗੇ ਬੇਨਤੀ ਹੈ ਵੀ ਤੁਸੀਂ ਇਹਦਾ ਕੋਈ ਪ੍ਰਬੰਧ ਕਰੋ ਤੇ ਬਹੁਤ ਖਤਰਨਾਕ ਗੱਲ ਆ। ਜੇ ਉਹਨਾਂ ਕੋਲ ਹਥਿਆਰ ਹੋਣ, ਕੀ ਪਤਾ ਅੰਦਰ ਅੰਦਰ ਆ ਜਾਣ ਤਾਂ ਇਹ ਉੱਤੇ ਪਏ ਹੁੰਦੇ ਆ, ਕੋਈ ਵਾਰ-ਵਾਰ ਕਰ ਦੇਣ ਤਾਂ ਫਿਰ ਦੱਸੋ ਕੌਣ ਜ਼ਿੰਮੇਵਾਰ ਹੈ?
ਲੱਗਦਾ ਵੀ ਕਹਿੰਦੇ ਪ੍ਰਵਾਸੀ ਲੱਗਦੇ ਪਏ ਦੇਖ।
ਪ੍ਰਵਾਸੀ ਦੇਖਣ ਨੂੰ ਪ੍ਰਵਾਸੀ ਲੱਗਦੇ ਆ। ਉਹਨਾਂ ਦੇ ਮੂੰਹ ਦੋਨਾਂ ਦੇ ਬੰਨੇ ਸੀ ਤੇ ਇੱਕ ਦਾ ਮੂੰਹ ਦਾ ਖੁੱਲਾ ਸੀ।
ਠੀਕ।
ਦੋ ਦੇ ਮੂੰਹ ਨੇ ਬੋਲੋ, ਉਹਨੇ ਬੋਲੀ ਤੋਂ ਥੋੜਾ ਜਿਹਾ ਲੱਗਦਾ ਸੀ ਵੀ ਜਿੱਦਾਂ ਪ੍ਰਵਾਸੀ ਆ।
ਹਾਂ, ਪੁਲਿਸ ਪ੍ਰਸ਼ਾਸਨ ਆਇਆ ਸੀ?
ਆਇਆ ਨਹੀਂ ਅਜੇ ਤੱਕ। ਆ ਗਿਆ।
ਅੱਛਾ ਆ ਗਿਆ, ਮੈਨੂੰ ਖਿਆਲ ਨਹੀਂ ਆਇਆ, ਮੈਂ ਉੱਪਰ ਲੰਮਾ ਪਿਆ ਸੀ। ਮੈਂ ਰਾਤੀ ਫਿਰ ਬਾਅਦ ਵਿੱਚ ਨੀਂਦ ਨਹੀਂ ਆਈ 3 ਵਜੇ ਤੋਂ ਬਾਅਦ। ਫਿਰ ਉੱਠਣਾ ਵੀ ਹੁੰਦਾ, ਫਿਰ ਉੱਠ ਕੇ ਫਿਰ ਆਪ ਦੇਖਿਆ। ਮੈਂ ਤਾਂ ਕਿਹਾ ਵੀ ਨਹੀਂ, ਮੈਨੂੰ ਕੈਮਰੇ ਵਿੱਚ ਇਦਾਂ ਲੱਗਦਾ ਵੀ ਨਹੀਂ, ਨੁਕਸਾਨ ਨਹੀਂ ਹੋਇਆ, ਪਰ ਜਦ ਥੱਲੇ ਆਣ ਕੇ ਸ਼ਟਰ ਚੁੱਕਣਾ, ਸ਼ਟਰ ਚੁੱਕਣਾ ਹੋਵੇ ਕੱਸ ਹੋਇਆ ਸੀ।
ਸਾਡਾ ਸ਼ਟਰ ਪੱਟ ਗਏ ਸੀ ਉੱਥੇ ਜੀ। ਸ਼ਟਰ ਪੱਟ ਕੇ ਉਹਦਾ ਬਚਾਅ ਹੋ ਗਿਆ। ਨਾਲ ਦੀ ਦੁਕਾਨ ਅਮਰੀਕ ਕਰਿਆਨੇ ਦੀ, ਉਹਦੇ ਵੀ ਤੇ ਸ਼ਟਰ ਪੱਟ ਗਏ। ਪਿੰਡਾ ਸੁਨਿਆਰਾ ਆ, ਉਹਦੇ ਵੀ ਉਹਦੇ ਪਿੱਛੋਂ ਕੰਧ ਢਾਹ ਦਿੱਤੀ ਉਹਨਾਂ ਨੇ ਤੇ ਸਾਡੇ ਤਿੰਨਾਂ ਦਾ ਬਚਾਅ ਹੋ ਗਿਆ। ਇੱਕ ਘਰ ਆ ਇੱਥੇ ਨਹਿਰ ਦੇ ਲਾਗੇ, ਉਹਨਾਂ ਦੀ ਚੋਰੀ ਹੋ ਗਈ ਸੀ, ਉਹਨਾਂ ਦਾ ਲੈ ਗਏ, ਟਰੰਕ ਘੱਟ ਲੈ ਗਏ ਸੀ, ਉਹਦੇ ਵਿੱਚ ਬਾਲੀਆਂ ਸੀਗੀਆਂ, ਕੈਸ਼ ਸੀਗਾ। ਸਾਡਾ ਉਹਦਾ ਬਚਾਅ ਹੋ ਗਿਆ।
ਔਰ ਸ਼ਟਰ ਵਗੈਰਾ ਤੋੜਿਆ ਜੀ?
ਸ਼ਟਰ ਸਾਈਡ ਤੋਂ ਸ਼ਟਰ ਸੱਬਲ ਜਿਹੀ ਪਾ ਕੇ ਤੋੜਿਆ ਉਹਨਾਂ ਨੇ, ਪਰ ਬਚਾਅ ਹੋ ਗਿਆ, ਫਿਰ ਪੱਟ ਨਹੀਂ ਹੋਇਆ।
ਕਿੰਨੇ ਕੁ ਵਜੇ ਦੀ ਵਾਰਦਾਤ ਇਹ ਹੋਈ ਹੈ?
ਉਹ ਲਗਭਗ 3:15 ਵਜੇ ਦੀ।
ਕਿੰਨੇ ਕੁ ਬੰਦੇ ਆਏ, ਕੋਈ ਸੀਸੀਟੀਵੀ ਫੁਟੇਜ?
ਸੀਸੀਟੀਵੀ 'ਚ ਹਾਂਜੀ ਹਾਂਜੀ ਆਏ ਸੀ, 6 ਬੰਦੇ ਸੀਗੇ।
ਅੱਛਾ, ਕਿੱਦਾਂ ਦੇ ਲੱਗਦੇ ਜੀ ਦੇਖਣ ਚ? ਪੰਜਾਬੀ?
ਬੰਦੇ ਭਈਏ ਲੱਗਦੇ ਸੀ, ਬਿਹਾਰੀ ਲੱਗਦੇ ਸੀ।
ਉਹ ਖੁੱਲੇ ਹੋਏ ਨੇ, ਬੰਨੇ ਹੋਏ?
ਉਹ ਬੰਨੇ ਹੋਏ ਸੀਗੇ, ਉਧਰ ਨੂੰ ਦੌੜ ਗਏ ਸੀ, ਉਧਰ ਨਹਿਰ ਵੱਲ ਨੂੰ।
ਠੀਕ ਹੈ। ਪੁਲਿਸ ਪ੍ਰਸ਼ਾਸਨ ਆਇਆ ਜੀ?
ਹਾਂਜੀ ਹਾਂਜੀ ਆ ਗਏ ਸੀ।
ਹਾਂਜੀ ਗੰਡਾ ਸਾਹਿਬ, ਦੱਸੋ ਕੀ ਰਾਤੀ ਵਾਰਦਾਤ ਕੀ ਹੋਈ ਹੈ?
ਹਾਂਜੀ। ਰਾਤੀ ਵਾਰਦਾਤ, ਅਸੀਂ ਤਾਂ ਘਰ ਸੁੱਤੇ ਪਏ ਸੀ, ਪਿੱਛੋਂ ਆਹ ਕੰਧ ਨੂੰ ਸੰਨ ਲਾਈ ਹੈ। ਬਚਾ ਰਿਹਾ, ਉਹਦਾ ਨੁਕਸਾਨ ਜਿਹੜਾ ਤੋੜ ਭੰਨ ਕੀਤੀ ਉਹਦਾ ਹੀ ਹੋਇਆ ਹੈ, ਉਹਦਾ ਬਚਾ ਰਿਹਾ ਹੈ।
ਪਿੱਛੋਂ ਕੰਧ ਪਾੜਨ ਦੀ ਕੋਸ਼ਿਸ਼ ਕੀਤੀ ਹੈ ਜਾਂ ਉੱਪਰੋਂ ਬਾਦਰ ਰੱਖੀ ਹੈ?
ਉੱਪਰੋਂ ਬਾਦਰਾ ਵੀ ਪਾੜਨ ਦੀ, ਬਾਦਰਾ ਤੋੜ ਕੇ ਲੈਂਟਰ ਨੂੰ ਹੱਥ ਪਾਉਂਦੇ ਸੀ। ਲੈਂਟਰ ਆ ਗਿਆ, ਫਿਰ ਛੱਡ ਕੇ ਚੱਲ ਗਏ। ਇਹ ਇਕੱਲਾ ਮੇਰੇ ਨਹੀਂ ਹੋਇਆ, ਦੋ ਤਿੰਨ ਜਗ੍ਹਾ ਹੋਰ ਵੀ ਹੋਇਆ ਹੈ। ਨਾਲੇ ਮੇਰੇ ਤਾਂ ਇਹ ਪੰਜਵੀਂ, ਚੌਥੀ ਪੰਜਵੀਂ ਵਾਰਦਾਤ ਹੈ ਇਹ। ਤੇ ਇਹਦਾ ਕੋਈ ਹੱਲ ਤਾਂ ਨਿਕਲਦਾ ਹੀ ਨਹੀਂ ਪਿਆ ਹੈਗਾ।
ਪਹਿਲਾਂ ਵੀ ਚੋਰੀ ਹੋਈ ਸੀ ਤੁਹਾਡੇ?
ਪਹਿਲਾਂ ਵੀ ਚੋਰੀ ਹੋਈ ਹੈ ਜੀ, ਉਹਦਾ ਵੀ ਨਹੀਂ ਕੋਈ ਇਹਨਾਂ ਨੇ ਪਤਾ ਕੀਤਾ। ਪੁਲਿਸ ਨੇ ਕੋਈ ਕਾਰਵਾਈ ਇੰਨੀ ਜ਼ਿਆਦਾ ਵਧੀਆ ਨਹੀਂ ਕੀਤੀ ਹੈਗੀ।
ਹੁਣ ਬਚਾ ਰਿਹਾ ਹੈ?
ਬਚਾ ਰਿਹਾ ਹੁਣ।
ਉੱਦਾਂ ਤਿੰਨ ਚਾਰ ਜਗ੍ਹਾ ਵਾਰਦਾਤ ਕਹਿੰਦੇ ਰਾਤੀ ਹੋਈ ਹੈ।
ਹਾਂਜੀ, ਇੱਕ ਉਹ ਸ਼ਿਵ ਦੇ ਹੋਈ ਆ, ਇੱਕ ਭੋਪਾਲ ਦੇ ਕਰਿਆਨੇ ਵਾਲੇ ਦੇ। ਬਚਾ ਰਿਹਾ ਉਹਨਾਂ ਦਾ ਵੀ। ਇੱਕ ਸਿਰਫ ਆਹ ਬੱਕਰੀਆਂ ਵਾਲੇ ਦੇ ਜਿਹੜਾ ਨਹਿਰ ਤੇ ਆ, ਉਹਨਾਂ ਦਾ ਨੁਕਸਾਨ ਹੋਇਆ।
ਪੁਲਿਸ ਪ੍ਰਸ਼ਾਸਨ ਆਇਆ ਸੀ ਤੁਹਾਡੇ?
ਪੁਲਿਸ ਪ੍ਰਸ਼ਾਸਨ ਆਇਆ ਸੀ ਜੀ।
ਕੀ ਮੰਗ ਕਰਦੇ?
ਮੰਗ ਭਾਜੀ, ਮੰਗ ਹੈ, ਇੰਨੀ ਦੇਰ ਹੋ ਗਈ, 2011 ਦੀਆਂ ਚੋਰੀਆਂ ਹੋਈਆਂ ਆ ਤਾਂ ਉਦੋਂ ਤਾਂ ਨਹੀਂ ਕੁਝ ਪਤਾ ਲੱਗਾ, ਹੁਣ ਕੀ ਪਤਾ ਲੱਗਣਾ ਪੁਲਿਸ ਵਾਲਿਆਂ ਨੂੰ।
ਹਾਂਜੀ, ਸਾਡਾ ਨਾਮ ਸਰਨਾ ਰਾਮ ਜੀ।
ਕਿੱਥੇ ਰਹਿੰਦੇ?
ਇੱਥੇ ਹੀ ਰਹਿੰਦੇ, ਆਪਣਾ ਪਲਾਟ ਇਹੀ ਹੈ ਜੀ, ਆਪਣਾ ਗਰਾਂ 'ਚ ਰਹਿੰਦੇ ਆ ਜੀ।
ਕੀ ਵਾਰਦਾਤ ਹੋਈ ਰਾਤੀ?
ਵਾਰਦਾਤ ਹੋਇਆ ਜੇ ਅਸੀਂ ਜਦੋਂ ਪਏ ਸੀ, ਅਸੀਂ ਰਾਤ ਨੂੰ ਇੱਥੇ ਬਹਿ ਕੇ ਕਮਰੇ 'ਚ ਤੇ ਸੁੱਤੇ ਪਏ ਜੇ ਤੇ ਦੇਖਿਆ, ਟੀਵੀ ਦੇਖ ਕੇ ਸੀ, ਰਾਤ ਨੀਂਦ ਆ ਗਈ ਤੇ ਰਾਤ ਨੂੰ ਆਏ, ਪਤਾ ਨਹੀਂ 12 ਵਜੇ ਆਏ, ਪਤਾ ਨਹੀਂ 3 ਵਜੇ ਆਏ, ਪਤਾ ਨਹੀਂ ਸਾਨੂੰ ਕੋਈ ਪਤਾ ਨਹੀਂ ਲੱਗਾ। ਸਾਡਾ ਸੰਦੂਕ ਖੋਲ ਕੇ, ਪੇਟੀ ਖੋਲ ਕੇ, ਅੰਦਰੋਂ ਜਿਹੜਾ ਟਰੱਕ ਜਿਹਾ ਖੋਲ ਕੇ ਉਹ ਲੈ ਕੇ ਚਲੇ ਗਏ। ਉੱਥੇ ਜਿੰਦਾ ਜਿੰਦਾ ਤੋੜਿਆ, 18,000 ਰੁਪਏ ਨਗਦ ਸੀਗਾ, ਕੰਨਾਂ ਦੇ ਬਹੂ ਦੇ ਬਾਲੀਆਂ ਸੀਗਾ ਅੱਧੇ ਤੋਲੇ ਦੀਆਂ, ਉਹ ਤੋਂ ਲੈ ਗਏ। ਬਾਕੀ ਸਾਰਾ ਸਮਾਨ ਸਾਰਾ ਖਰਾਬ ਹੋ ਗਿਆ ਸਾਰਾ। ਅਸੀਂ ਚੁੱਕ ਚੁੱਕ ਕੇ ਲੈ ਕੇ ਆਏ ਸਵੇਰੇ ਅਸੀਂ।
ਟਰੰਕ ਨਾਲ ਹੀ ਲੈ ਗਏ ਸੀ ਆਪਣੇ?
ਨਾਲੇ ਲੈ ਗਏ ਸੀ ਉਹਨਾਂ ਦੇ।
ਕਿੱਥੋਂ ਮਿਲਿਆ ਫਿਰ ਟਰੰਕ?
ਉਹ ਨਹਿਰ ਤੇ ਮਿਲਿਆ, ਨਹਿਰ ਦੇ ਨਾਲੇ ਉੱਥੇ ਟੋਏ 'ਚ।
ਅੱਛਾ।
ਹੋਰ
ਵਿੱਚ ਕੀ ਹੋਰ ਕੀ ਸੀਗਾ ਵਿੱਚ?
ਬਸ ਉਹ ਪੈਸੇ ਸੀਗੇ, ਰਜਿਸਟਰੀ ਸੀਗੀ, ਕਾਗਜ਼ ਪੱਤਰ ਸੀਗੇ, ਸਾਰਾ ਪ੍ਰੂਫ ਸੀਗਾ ਘਰ ਦਾ, ਉਹ ਸਾਰਾ ਉੱਥੇ ਸਾਨੂੰ ਲੱਭੇ ਆ। ਉਹ ਤਾਂ ਕਾਗਜ਼ ਪੱਤਰ ਮਿਲ ਗਏ ਤੇ ਉਹ ਪੈਸੇ ਨਹੀਂ ਮਿਲੇ ਤੇ ਉਹ ਬਾਲੀਆਂ ਲੈ ਗਏ ਬਸ ਸਾਡੀ।
ਕਿੰਨੇ ਬੰਦੇ ਸੀਗੇ? ਕੋਈ ਆਏ ਕੈਮਰੇ 'ਚ?
ਕੋਈ ਕੈਮਰੇ 'ਚ ਸਾਨੂੰ ਉਧਰ ਕੈਮਰੇ, ਇੱਥੇ ਕਿਹੜੇ ਕੈਮਰੇ, ਕੈਮਰੇ ਉਧਰ ਸੀਗੇ। ਕੋਈ ਬੰਦੇ ਦੱਸਦੇ ਆ ਵੀ ਪੰਜ ਛੇ ਬੰਦੇ ਆ। ਹਾਂ।
ਹੋਰ ਵੀ ਦੁਕਾਨਾਂ ਤੇ ਚੋਰੀ ਹੋਈ ਹੈ?
ਚੋਰੀ ਹੋਈ ਆ, ਉਹ ਕਰਦੇ ਸੀ ਬੰਦੇ ਜਾਗ ਗਏ ਤੇ ਉਹਨਾਂ ਰੌਲੀ ਪਾਏ, ਬੰਦੇ ਨੱਠ ਗਏ ਉੱਥੋਂ। ਕਰਦੇ ਸੀ ਚੋਰੀ ਜਿਹੜੇ ਕਰਿਆਨੇ ਵਾਲੀ ਦੁਕਾਨ ਰੋਡ ਦੇ ਉੱਤੇ, ਉਹ ਕਰਦੇ ਸੀ।
ਪਹਿਲਾਂ ਵੀ ਆਪਣੇ ਚੋਰੀ ਹੋਈ ਹੈ?
ਪਹਿਲਾਂ ਸਾਡਾ ਸਿਲੰਡਰ ਲੈ ਗਏ, ਸਾਡਾ ਇੱਕ ਸਮਾਨ ਹੋਰ ਸੀਗਾ, ਹੁਣ ਛੋਟਾ ਮੋਟਾ ਸੀਗਾ ਲੈ ਗਏ। ਢੋਲ ਸੀਗਾ ਬੜਾ ਸਾਰਾ, ਉਹ ਵਧੀਆ ਢੋਲ ਸੀਗਾ, ਲੈ ਗਏ ਉਹ ਵੀ।
ਪੁਲਿਸ ਨੂੰ ਸ਼ਿਕਾਇਤ ਦਿੱਤੀ?
ਸ਼ਿਕਾਇਤ ਸਾਨੂੰ ਸਾਡੇ ਪ੍ਰਧਾਨ ਸੀਗਾ, ਉਹਨੂੰ ਸ਼ਿਕਾਇਤ ਦਿੱਤੀ ਜੀ, ਕਹਿੰਦੇ ਹੁਣ ਲੈ ਗਏ ਤੁਸੀਂ, ਗਾਹਾਂ ਵਾਸਤੇ ਖਿਆਲ ਰੱਖੋ। ਉਹ ਇਦਾਂ ਕਰਕੇ ਹੋਰ ਗਰੀਬ ਬੰਦੇ ਕੀ ਕਰੇ ਵਿਚਾਰੇ। ਹੁਣ ਸਾਡੇ ਜੇ ਰਿਪੋਰਟ ਰਖਾਈਏ ਤਾਂ ਪੈਸੇ ਸਾਡੇ ਕੋਲ ਹੈ ਨਹੀਂ, ਕੀ ਕਰੀਏ ਹੁਣ।
ਪੁਲਿਸ ਵਾਲਾ ਆਏ ਨਹੀਂ ਫਿਰ?
ਫਿਰ ਉਸ ਤੋਂ ਬਾਅਦ ਕੋਈ ਨਹੀਂ ਆਇਆ ਸਾਡੇ ਕੋਲ।
ਮੈਂ ਅੱਜ ਵਾਲੀ ਆਹ ਚੋਰੀ
ਇਹ ਵੀ ਨਹੀਂ ਆਇਆ ਹਲੇ।
ਦੱਸਿਆ ਨਹੀਂ?
ਨਾ।
ਮੇਰਾ ਨਾਮ ਅਮਰੀਕ ਸਿੰਘ ਹੈ। ਮੇਰੀ ਕਰਿਆਨੇ ਦੀ ਦੁਕਾਨ ਆ ਰੁੜਕਾ, ਬੜਾ ਰੁੜਕਾ ਰੋਡ ਤੇ ਉੱਥੇ ਲਾਲ ਗੇਟ ਦੇ ਨਾਲ। ਤੇ ਰਾਤ ਕੋਈ 11:15 ਤੇ ਨਾ ਜਿੱਦਾਂ ਮੈਂ ਸੁੱਤਾ ਪਿਆ ਸੀ ਉੱਪਰ, ਤੇ ਮੈਨੂੰ ਖੜਕਾ ਸੁਣਿਆ ਥੋੜਾ ਜਿਹਾ ਥੱਲੇ, ਤਾਂ ਮੈਂ ਦੇਖਿਆ ਮੇਰੇ ਕੈਮਰੇ ਲੱਗੇ ਆ। ਮੈਂ ਕੈਮਰੇ ਦੇ ਵਿੱਚ ਦੇਖਿਆ ਵੀ ਥੱਲੇ ਬੰਦੇ ਖੜੇ ਆ, ਤੇ ਮੈਂ ਅੱਜ ਫਟਾਫਟ ਉੱਠ ਕੇ ਬਾਹਰ ਆਣ ਕੇ ਉਹਨਾਂ ਨੂੰ ਦਬਕਾ ਮਾਰਿਆ। ਉਹ ਦਬਕਾ ਸੁਣ ਕੇ ਤੇ ਨੱਠ ਪਏ, ਪਰ ਨੱਠੇ ਨੱਠ ਕੇ ਫੇਰ ਮੁੜ ਕੇ ਵਾਪਸ ਆਉਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ। ਮੈਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਜਿੱਦਾਂ ਵੀ ਥੱਲੇ ਕੋਈ ਚੀਜ਼ ਮਾਰ ਕੇ ਤੇ ਇਹਨੂੰ ਫੱਟੜ ਕਰ ਦਈਏ। ਪਰ ਮੈਂ ਵੀ ਉੱਤੇ, ਮੇਰੇ ਕੋਲ ਵੀ ਇੱਟ ਸੀ, ਮੈਂ ਇੱਟ ਮਾਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਨੱਠ ਗਿਆ ਬਾਅਦ 'ਚ। ਤੇ ਤਿੰਨ ਬੰਦੇ ਸੀਗੇ ਉਹ ਤਾਂ ਇੱਥੇ ਨਾਲ ਉਹਨਾਂ ਦੇ, ਇੱਕ ਦੇ ਬਲੂ ਕਲਰ ਦੀ ਸ਼ਰਟ ਸੀ, ਇੱਕ ਦੇ ਯੈਲੋ ਕਲਰ ਦੀ ਸ਼ਰਟ ਸੀ ਤੇ ਇੱਕ ਦੇ ਕਾਲੀ ਪੈਂਟ ਸੀਗੀ। ਤੇ ਉਹ ਫਿਰ ਤਿੰਨੇ ਨੱਠ ਗਏ, ਨੱਠ ਕੇ ਮੁੜ ਕੇ ਨਹੀਂ ਆਏ।
ਹੋਰ ਵੀ ਨਾਲ?
ਨਾਲ ਇੱਕ ਸਾਡੇ ਸ਼ਿਵ ਇਲੈਕਟ੍ਰੋਨਿਕ ਆ ਤੇ ਉਹਦੇ ਵੀ ਸ਼ਟਰ ਨੂੰ ਤੋੜਿਆ ਗਿਆ। ਉਸ ਤੋਂ ਬਾਅਦ ਫਿਰ ਕੰਡਾ ਜੁਐਲਰ, ਉਹਨਾਂ ਦੇ ਵੀ ਪਿੱਛੋਂ ਬੈਕ ਸਾਈਡ ਤੋਂ ਕੰਧ ਨੂੰ ਪਾੜਿਆ ਕੀਤਾ। ਤੇ ਮੈਂ ਤੁਹਾਡੇ ਅੱਗੇ ਬੇਨਤੀ ਹੈ ਵੀ ਤੁਸੀਂ ਇਹਦਾ ਕੋਈ ਪ੍ਰਬੰਧ ਕਰੋ ਤੇ ਬਹੁਤ ਖਤਰਨਾਕ ਗੱਲ ਹੈ। ਜੇ ਉਹਨਾਂ ਕੋਲ ਹਥਿਆਰ ਹੋਣ, ਕੀ ਪਤਾ ਅੰਦਰ ਅੰਦਰ ਆ ਜਾਣ ਤਾਂ ਅਸੀਂ ਉੱਤੇ ਪਏ ਹੁੰਦੇ ਆ, ਕੋਈ ਵਾਰ-ਵਾਰ ਕਰ ਦੇਣ ਤਾਂ ਫਿਰ ਦੱਸੋ ਕੌਣ ਜ਼ਿੰਮੇਵਾਰ ਹੈ?
ਲੱਗਦੇ ਵੀ ਕਹਿੰਦੇ ਪ੍ਰਵਾਸੀ ਲੱਗਦੇ ਪਏ ਦੇਖ।
ਪ੍ਰਵਾਸੀ, ਦੇਖਣ ਨੂੰ ਪ੍ਰਵਾਸੀ ਲੱਗਦੇ ਆ। ਉਹਨਾਂ ਦੇ ਮੂੰਹ ਦੋਨਾਂ ਦੇ ਬੰਨੇ ਸੀ ਤੇ ਇੱਕ ਦਾ ਮੂੰਹ ਦਾ ਖੁੱਲ੍ਹਾ ਸੀ।
ਠੀਕ।
ਦੋ ਦੇ ਮੂੰਹ ਨੇ ਬੋਲੇ, ਉਹਨੇ ਬੋਲੀ ਤੋਂ ਥੋੜਾ ਜਿਹਾ ਲੱਗਦਾ ਸੀ ਵੀ ਜਿੱਦਾਂ ਪ੍ਰਵਾਸੀ ਆ।
ਹਾਂ, ਪੁਲਿਸ ਪ੍ਰਸ਼ਾਸਨ ਆਇਆ ਸੀ?
ਆਇਆ ਨਹੀਂ ਅਜੇ ਤੱਕ। ਆ ਗਿਆ? ਅੱਛਾ, ਆ ਗਿਆ, ਮੈਨੂੰ ਖਿਆਲ ਨਹੀਂ ਆਇਆ। ਮੈਂ ਉੱਪਰ ਲੰਮਾ ਪਿਆ ਸੀ, ਮੈਂ ਰਾਤੀ ਫਿਰ ਬਾਅਦ ਵਿੱਚ ਨੀਂਦ ਨਹੀਂ ਆਈ 3 ਵਜੇ ਤੋਂ ਬਾਅਦ। ਫਿਰ ਉੱਠਣਾ ਵੀ ਹੁੰਦਾ, ਫਿਰ ਉੱਠ ਕੇ ਫਿਰ ਆਇਆ ਤੇ ਦੇਖਿਆ। ਮੈਂ ਤਾਂ ਕਿਹਾ ਵੀ ਨਹੀਂ, ਮੈਨੂੰ ਕੈਮਰੇ ਵਿੱਚ ਇਦਾਂ ਲੱਗਦਾ ਵੀ ਨਹੀਂ, ਨੁਕਸਾਨ ਨਹੀਂ ਹੋਇਆ ਲੱਗਦਾ। ਪਰ ਜਦ ਥੱਲੇ ਆਣ ਕੇ ਸ਼ਟਰ ਚੁੱਕਣਾ, ਸ਼ਟਰ ਚੁੱਕਣਾ ਹੋਵੇ, ਕੱਸ ਹੋਇਆ ਸੀ।
ਸਾਡਾ ਸ਼ਟਰ ਪੱਟ ਗਏ ਸੀ ਉੱਥੇ ਜੀ। ਸ਼ਟਰ ਪੱਟ ਕੇ ਉਹਦਾ ਬਚਾਅ ਹੋ ਗਿਆ। ਨਾਲ ਦੀ ਦੁਕਾਨ ਅਮਰੀਕ ਕਰਿਆਨੇ ਦੀ, ਉਹਦੇ ਵੀ ਇੱਥੇ ਸ਼ਟਰ ਪੱਟ ਗਏ। ਕੰਡਾ ਸੁਨਿਆਰਾ ਆ, ਉਹਦੇ ਵੀ ਉਹਦੇ ਪਿੱਛੋਂ ਕੰਧ ਢਾਹ ਦਿੱਤੀ ਉਹਨਾਂ ਨੇ ਤੇ ਸਾਡੇ ਤਿੰਨਾਂ ਦਾ ਬਚਾਅ ਹੋ ਗਿਆ। ਇੱਕ ਘਰ ਆ ਇੱਥੇ ਨਹਿਰ ਦੇ ਲਾਗੇ, ਉਹਨਾਂ ਦੀ ਚੋਰੀ ਹੋ ਗਈ ਸੀ, ਉਹਨਾਂ ਦਾ ਲੈ ਗਏ, ਟਰੰਕ ਘੱਟ ਲੈ ਗਏ ਸੀ, ਉਹਦੇ ਵਿੱਚ ਬਾਲੀਆਂ ਸੀਗੀਆਂ, ਕੈਸ਼ ਸੀਗਾ, ਸਾਡਾ ਉਹਦਾ ਬਚਾਅ ਹੋ ਗਿਆ।
ਔਰ ਸ਼ਟਰ ਵਗੈਰਾ ਤੋੜਿਆ ਜੀ?
ਸ਼ਟਰ ਸਾਈਡ ਤੋਂ ਸ਼ਟਰ ਸੱਬਲ ਜਿਹੀ ਪਾ ਕੇ ਤੋੜਿਆ ਉਹਨਾਂ ਨੇ, ਪਰ ਬਚਾਅ ਹੋ ਗਿਆ, ਫਿਰ ਪੱਟ ਨਹੀਂ ਹੋਇਆ।
ਕਿੰਨੇ ਕੁ ਵਜੇ ਦੀ ਵਾਰਦਾਤ ਇਹ ਹੋਈ?
ਉਹ ਲਗਭਗ 3:15 ਵਜੇ ਦੀ।
ਕਿੰਨੇ ਕੁ ਬੰਦੇ ਆਏ, ਕੋਈ ਸੀਸੀਟੀਵੀ?
ਸੀਸੀਟੀਵੀ 'ਚ ਹਾਂਜੀ, ਹਾਂਜੀ, ਆਏ ਸੀ, ਛੇ ਬੰਦੇ ਸੀਗੇ।
ਅੱਛਾ। ਕਿੱਦਾਂ ਦੇ ਲੱਗਦੇ ਜੀ ਦੇਖਣ ਚ?
ਬੰਦੇ ਭਈਏ ਲੱਗਦੇ ਸੀ, ਬਿਹਾਰੀ ਲੱਗਦੇ ਸੀ।
ਮੂੰਹ ਖੁੱਲੇ ਹੋਏ ਸੀ, ਬੰਨੇ ਹੋਏ ਸੀ?
ਮੂੰਹ ਬੰਨੇ ਹੋਏ ਸੀਗੇ, ਉਧਰ ਨੂੰ ਦੌੜ ਗਏ ਸੀ, ਉਧਰ ਨਹਿਰ ਵੱਲ ਨੂੰ।
ਠੀਕ ਹੈ। ਪੁਲਿਸ ਪ੍ਰਸ਼ਾਸਨ ਆਇਆ ਜੀ?
ਹਾਂਜੀ, ਹਾਂਜੀ, ਆ ਗਏ ਸੀ।